ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਪਸ਼ੂਆਂ ਦੀ ਜਿਹੜੀ ਆ ਪੂਰੀ ਡਿਟੇਲ ਜਾਣਨ ਵਾਸਤੇ ਦੋਸਤੋ ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਕਿਸੇ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਜਿਹੜੇ ਕੰਟੈਕਟ ਨੰਬਰ ਨੇ ਦੋਸਤੋ 9815142150 ਹਨ। ਨੰਬਰਾਂ ਤੇ ਸੰਪਰਕ ਕਰਕੇ ਕਿਸੇ ਟਾਈਮ ਵੀ ਜਿਹੜੀ ਮੇਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਸੋ ਦੋਸਤੋ, ਅੱਜ ਦੇ ਜਿਹੜੇ ਆਪਣੇ ਐਨੀਮਲ ਦੋ sale ਵਾਸਤੇ ਅਵੇਲੇਬਲ ਹੈਗੇ ਹਨ। ਬਾਈ ਹੋਰਾਂ ਦਾ ਕੀ ਟਿਕਾਣਾ ਹੈਗਾ, ਕੀ ਪਸ਼ੂਆਂ ਦੀ ਦੋਸਤੋ ਜਿਹੜੀ ਰੇਂਜ ਹੈਗੀ ਆ, ਕੀ ਸੂਆ ਹੈਗਾ, ਕਿੰਨਾ ਥੱਲੇ ਮਿਲਕ ਆ, ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਉਹਨਾਂ ਤੋਂ ਜਾਣਾਂਗੇ। ਚੱਲਦੇ ਹਾਂ ਬਾਈ ਹੋਰਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਏਰੀਆ ਹੈਗਾ ਤੇ ਬਾਈ ਹੋਰਾਂ ਦਾ ਨਾਮ ਕੀ ਹੈਗਾ। ਸੋ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੋ ਬਾਈ ਜੀ, ਇੱਕ ਤਾਂ ਪਹਿਲਾਂ ਆਪਣੇ ਵੀਰਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਗੁਰਮੀਤ ਸਿੰਘ, ਪਿੰਡ ਦਿਲਾਰਾਮ।
ਠੀਕ ਹੈ ਜੀ, ਨਾਮ ਗੁਰਮੀਤ ਸਿੰਘ ਹੈ ਜੀ, ਹੈ ਨਾ?
ਹਾਂਜੀ, ਪਿੰਡ ਦਿਲਾਰਾਮ।
ਦਿਲਾਰਾਮ, ਦਿਲਾਰਾਮ। ਠੀਕ ਹੈ ਬਾਈ ਜੀ, ਇਹ ਤਹਿਸੀਲ ਤੇ ਤਹਿਸੀਲ ਲੱਖੋਂ ਕੇ ਬਹਿਰਾਮ,
ਨਜ਼ਦੀਕ ਲੱਖੋ ਕੇ ਬਹਿਰਾਮ। ਨਹੀਂ, ਨਜ਼ਦੀਕ ਪਿੰਡ ਲੱਖੋ ਕੇ ਬਹਿਰਾਮ, ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ।
ਨਜ਼ਦੀਕ, ਠੀਕ ਹੈ ਜੀ, ਠੀਕ ਹੈ, ਜ਼ਿਲ੍ਹਾ ਫਿਰੋਜ਼ਪੁਰ ਹੀ ਪੈ ਗਿਆ, ਹੈ ਨਾ? ਸੋ ਬਾਈ ਜੀ, ਜਿਹੜੇ ਆਪਣੇ ਐਨੀਮਲ ਨੇ, ਪਸ਼ੂ ਨੇ, ਆਪਣੇ ਘਰ ਦੇ ਹੀ, ਹੈ ਨਾ?
ਹਾਂਜੀ, ਕਰ ਦਿਓ।
ਘਰ ਦੇ ਆਪਣੇ ਰੱਖੇ ਹੋਏ ਨੇ।
ਹਾਂਜੀ।
ਠੀਕ ਹੈ। ਤੇ ਜੇਕਰ ਬਾਈ ਜੀ ਆਪਾਂ ਪਹਿਲੀ ਇਸ ਮੱਝ ਦੀ ਗੱਲ ਕਰੀਏ ਤੇ ਤਕਰੀਬਨ ਕੋਈ ਆਪਾਂ ਨੂੰ ਪਤਾ ਹੈ ਕਿੰਨਵਾਂ ਸੂਆ ਹੈਗਾ ਜੀ ਹੁਣ?
ਇਹ ਦੂਜਾ ਸੀ।
ਦੂਜਾ ਜੀ।
ਹਾਂਜੀ।
ਠੀਕ ਹੈ ਜੀ। ਥੋੜੀ ਸੂਏ 'ਚ ਬਾਈ ਜੀ ਉੱਚੀ ਲੱਗਦੀ ਹੈ ਕਿ ਹੈ ਹੀ ਦੂਜੇ ਸੂਏ ਆ?
ਆਨੂੰ ਇਹ ਤਾਂ ਦੂਜਾ ਸੀ, ਕਹਿੰਦੇ ਬਾਕੀ
ਅੱਛਾ, ਬਾਕੀ ਜਿਹੜੇ ਵੀਰ ਭਰਾ ਨੇ ਲੈ ਕੇ ਜਾਣੀ ਆਪਦੀ ਸਮਝ ਨਾਲ, ਕੋਈ ਆਪਦੀ ਸਮਝ ਨਾਲ ਲੈ ਕੇ ਜਾ ਸਕਦਾ।
ਆਪਦੇ ਸਾਹਮਣੇ। ਹਾਂਜੀ,
ਠੀਕ ਆ। ਤੇ ਬਾਈ ਜੀ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
12 ਮਹੀਨੇ।
12 ਦਿਨ ਹੋ ਗਏ ਆ। ਤੇ ਮਗਰ ਜਿਹੜਾ ਬੱਚਾ ਵਾ ਕੱਟਾ ਆ ਗਿਆ, ਹੈ ਨਾ?
ਹਾਂਜੀ, ਕੱਟਾ।
ਸੋ ਦੋਸਤੋ 12 ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਮਗਰ ਕੱਟਾ ਵੇਖ ਸਕਦੇ ਹੋ ਤੁਸੀਂ, ਬਿਲਕੁਲ ਬਲੈਕ ਹੈਗਾ ਕੱਟਾ, ਪੂਛ ਤੇ ਕੁਝ ਕੁ ਵਾਲ ਜਿਹੜੇ ਵਾਈਟ ਹਨ। ਤੇ 12 ਦਿਨ ਦਾ ਜਿਹੜਾ ਸੂਆ ਹੋ ਗਿਆ ਦੋਸਤੋ ਸੂਈ ਨੂੰ। ਤੇ ਬਾਈ ਜੀ ਜਿਹੜਾ ਦੁੱਧ ਆ ਕਿੰਨਾ ਕੁ ਤਿਆਰ ਆ, ਆਪਾਂ ਹੁਣ ਕਿੰਨਾ ਕੁ ਚੋ ਰਹੇ ਇਹਦੇ ਥੱਲੇ?
6 ਕਿਲੋ ਦੇ।
6 ਕਿਲੋ ਜੀ ਦੋਵੇਂ ਡੰਗਾਂ ਦਾ, ਹਨਾ?
ਹਾਂਜੀ ਹਾਂਜੀ।
ਤੇ ਬਾਈ ਜਿਹੜੀ ਧਾਰ ਆ ਥਣਾਂ ਦੀ ਆ, ਚੁਆਈ ਕਿਵੇਂ ਦੀ ਇਹਦੇ?
ਦਵਾਈ ਬਿਲਕੁਲ ਸਹੀ।
ਮਤਲਬ ਕਿ ਕੋਈ ਵੀਰ ਭਰਾ ਆਵੇ ਤੇ ਚੋ ਕੇ ਤਸੱਲੀ ਕਰ ਸਕਦਾ, ਹਨਾ?
ਹਾਂਜੀ ਹਾਂਜੀ, ਤਸੱਲੀ ਕਰ ਸਕਦੇ।
ਠੀਕ ਆ। ਸੋ ਦੋਸਤੋ ਬਾਕੀ ਜਿਹੜੀ ਮੱਝ ਦੀ ਬਣਤਰ ਆ ਉਹ ਤੁਸੀਂ ਜ਼ਰੂਰ ਵੇਖ ਸਕਦੇ ਹੋ, ਸਿੰਗਾਂ ਦੀ ਬਣਤਰ ਵੇਖ ਸਕਦੇ ਹੋ। ਬਾਕੀ ਸੂਏ ਦੀ ਜੱਜਮੈਂਟ ਤੀਜਾ ਹੈ ਦੂਜਾ ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਕਰ ਸਕਦੇ ਹੋ। ਜਿਸ ਮੇਰੇ ਵੀਰ ਭਰਾ ਨੇ ਖਰੀਦਣੀ ਆ, ਮੌਕੇ 'ਤੇ ਪਹੁੰਚ ਕਰਕੇ ਆਪਦੀ ਜਿਹੜੀ ਤਸੱਲੀ ਤੁਸੀਂ ਕਰ ਸਕਦੇ ਹੋ, ਚੁਆਈ ਕਰਕੇ ਦੋ ਡੰਗ ਦੀ, ਨੇੜੇ ਦੂਰੋਂ ਕੋਈ ਵੀ ਵੀਰ ਚੱਲ ਕੇ ਆਉਂਦਾ, ਦੋ ਡੰਗ ਦੀ ਚੁਆਈ ਤੁਸੀਂ ਆਪਦੀ ਬੜੀ ਆਰਾਮ ਨਾਲ ਕਰ ਸਕਦੇ ਜੇ। ਠੀਕ ਆ। ਸੋ ਬਾਈ ਜੀ ਜਿਹੜਾ ਇੱਕ ਮੁੱਲ ਕਰਦੇ ਪਏ ਦਾ ਕੀ ਰੱਖਿਆ ਹੋਇਆ ਆਪਾਂ, ਲੈਣ ਦੇਣ ਕੀ ਕਰਦੇ ਪਏ?
55,000।
55 ਜੀ। 55 ਦੇ ਵਿੱਚੋਂ ਮਾਨਤਾਨ ਹੋ ਜਾਏਗਾ ਨਾ ਘਰੇ ਪਹੁੰਚਿਆਂ ਦਾ ਜੋ ਵੀ ਆ?
ਮਾਨ ਤਾਨ ਹੋ ਜੀ। ਹਾਂਜੀ।
ਠੀਕ ਆ। ਸੋ ਕਿਸਾਨ ਵੀਰੋ, ਜਿਹੜਾ 55,000 ਰੁਪਈਏ ਦੇ ਵਿੱਚ ਦੋਸਤੋ ਜਿਹੜੀ ਇਹ ਤੁਹਾਨੂੰ ਮੱਝ ਬਾਈ ਹੋਰੀ ਦੇਣਗੇ ਤੇ ਮਾਣ ਤਾਣ ਜਿਹੜਾ ਘਰੇ ਪਹੁੰਚਿਆਂ ਦਾ ਜ਼ਰੂਰ ਕੀਤਾ ਜਾਵੇਗਾ। ਜਦੋਂ ਤੁਸੀਂ ਮੌਕੇ 'ਤੇ ਪਹੁੰਚੇ ਤਸੱਲੀ ਕਰਿਓ ਦੁੱਧ ਦੀ, ਚੁਆਈ ਕਰ ਲਿਓ, ਬਾਕੀ ਉਸ ਤੋਂ ਬਾਅਦ ਦੋਸਤੋ ਜਿਹੜਾ ਮੁੱਲ ਤੁਸੀਂ ਆਪਦੇ ਹਿਸਾਬ ਨਾਲ ਲਗਾ ਸਕਦੇ ਜੀ। ਜਿਹੜੇ ਫੋਨ ਨੰਬਰ ਨੇ, ਕੰਟੈਕਟ ਨੰਬਰ ਬਾਈ ਹੋਰਾਂ ਦੇ, ਆਪਾਂ ਮਤਲਬ ਕਿ ਵੀਡੀਓ ਦੇ ਵਿੱਚ ਤੁਹਾਨੂੰ ਦੇ ਦਾਂਗੇ। ਸੋ ਬਾਈ ਜੀ, ਇੱਕ ਜਿਹੜੇ ਆਪਣੇ ਫੋਨ ਨੰਬਰ ਨੇ ਉਹ ਵੀ ਬੋਲ ਕੇ ਜ਼ਰੂਰ ਦੱਸ ਦਈਏ ਜੀ।
8437742174।
ਹਾਂਜੀ, 42174, ਠੀਕ ਆ। ਇਹ ਤੇ ਬਾਈ ਜੀ WhatsApp ਵੀ ਚੱਲਦਾ ਹੈ ਨਾ?
ਹਾਂਜੀ।
ਸੋ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਡਾਊਟ ਹੋਵੇ ਪਸ਼ੂ ਦੀ, ਚਾਹੇ ਦੂਰ ਬੈਠੇ ਧਾਰ ਦੀ, ਚਾਹੇ ਕਿਸੇ ਤਰੀਕੇ ਦੀ ਵੀਡੀਓ ਮੰਗਾਉਣੀ ਹੈ, ਤੁਸੀਂ ਬਾਈ ਹੋਰਾਂ ਦੇ WhatsApp 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਵੀ ਮਿਲ ਜੇਗੀ ਤੁਹਾਨੂੰ ਇੱਕ ਅੱਧੇ ਟਾਈਮ ਦੀ ਕੋਈ ਮਿਲਕ ਦੀ। ਸੋ ਬਾਈ ਜੀ, ਇਹਨੂੰ ਖੋਲ ਲਈਏ ਆਪਾਂ, ਤੋਰ ਲਈਏ ਮਾੜਾ ਜੀ ਇੱਧਰ ਤੋਰ ਲਓ ਜੀ। ਬਾਕੀ ਦੋਸਤੋ ਜਿਹੜੀ ਮੀਡੀਅਮ ਹਾਈਟ ਦੀ ਹੈਗੀ ਆ, ਕੱਦ ਜਿਹੜਾ ਬਿਲਕੁਲ ਵੱਡਾ ਨਹੀਂ ਹੈਗਾ ਗਾ, ਸਮੱਧਰ ਕੱਦ ਆ ਦੋਸਤੋ, ਦਰਮਿਆਨੇ ਕੱਦ ਦੇ ਵਿੱਚ ਜਿਹੜੀ ਇਹ ਮੱਝ ਹੈਗੀ ਬਾਈ ਹੋਰਾਂ ਦੇ ਕੋਲ। ਬਾਕੀ ਜਿਹੜੀ ਤੁਸੀਂ ਤਸੱਲੀ ਆਪਦੀ ਮੌਕੇ 'ਤੇ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਕੋਈ ਨਾ ਜੀ, ਮੋੜ ਦਈਏ ਬਾਈ ਜੀ, ਮੋੜ ਦਈਏ ਜੀ। ਬਾਕੀ ਥਣ ਲੇਵੇ ਦੀ ਵੀਰਿਓ ਸਾਫ਼ ਆ, ਤਸੱਲੀ ਤੁਹਾਡੀ ਆਪਣੀ ਆ। ਠੀਕ ਹੈ ਜੀ, ਠੀਕ ਹੈ ਬਾਈ ਜੀ। ਅਗਲੀ ਜਿਹੜੀ ਆਪਣੇ ਕੋਲ ਵਹਿੜ ਦੇ ਵਿੱਚ ਆ ਗਈ, ਇਹ ਵੀ sale ਵਾਸਤੇ ਆ ਜੀ।
ਹਾਂਜੀ ਹਾਂਜੀ।
ਤੇ ਇਹਦਾ ਸੂਆ ਕਿੰਨਵਾਂ ਸੂਈ ਹੋਈ ਸੀ ਇਹ ਜੀ?
ਉਹ ਦੂਜੇ ਸੂਏ ਸੂਈ, ਹੁਣ ਤੀਜੇ ਸੂਏ ਸੂਈ।
ਅੱਗੇ ਤੀਜੇ ਸੂਣਾ। ਤੇ ਸੂਈ ਨੂੰ ਬਾਈ ਜੀ ਕਿੰਨਾ ਕੁ ਦਿਨ ਟਾਈਮ ਹੋ ਗਿਆ ਇਹਨੂੰ ਹੁਣ?
ਹਾਂਜੀ। ਉਹ 6-7 ਮਹੀਨੇ
6-7 ਮਹੀਨੇ ਹੋ ਗਏ। ਤੇ ਦੁੱਧ ਕਿੰਨਾ ਕੁ ਹੁਣ ਥੱਲੇ ਮਿਲ ਜੂਗਾ ਜੀ?
ਹੈਗਾ, 3-4 ਕਿਲੋ।
3-4 ਕਿਲੋ ਹੈ। ਤੇ ਅੱਗੇ ਚਾਰਾਂ ਦੀ ਗੱਭਣ।
4 ਮਹੀਨੇ ਗੱਭਣ।
ਸੋ ਦੋਸਤੋ 4 ਮਹੀਨੇ ਦੀ ਗੱਭਣ ਆ। ਬਾਕੀ ਜਿਹੜੀ ਆ ਨਸਲ ਬਰੀਡ ਦੇ ਵਿੱਚ ਤੁਸੀਂ ਵੇਖ ਕੇ ਅੰਦਾਜ਼ਾ ਲਾ ਸਕਦੇ, ਥੋੜ੍ਹਾ ਦੇਸੀਪਣ ਦੇ ਵਿੱਚ ਵੀ ਕਹਿ ਸਕਦੇ ਹੋ ਥੋੜ੍ਹਾ ਜਿਹਾ।
ਦੋਗਲੀ।
ਹਾਂਜੀ, ਦੋਗਲੀ ਹੈਗੀ ਆ ਵੈੜ। ਤੇ ਬਾਈ ਜੀ ਕੋਈ ਚੰਗੀ ਫੈਟ ਫੂਟ ਤੇ ਦੁੱਧ ਕਿੰਨਾ ਸੀ ਤਾਜੀ ਸੂਈ ਦਾ ਜੀ?
ਦੁੱਧ ਹੈਗਾ ਇਸ ਤੋਂ ਤਾਜ਼ੀ ਦਾ ਹੈਗਾ 8 ਕਿਲੋ।
8 ਕਿਲੋ ਜੀ, ਹੈ ਨਾ?
ਹਾਂਜੀ, ਐਂਡ ਬਹੁਤ ਜੀ।
ਬਾਕੀ ਹਾਂਜੀ 8 ਕਿਲੋ ਦੋਸਤੋ ਜਿਹੜਾ ਮਿਲਕ ਤਾਜੀ ਦਾ ਇਸ ਵੈੜ ਦਾ ਰਿਹਾ ਹੈ। ਬਾਈ ਹੋਰੀ ਕਹਿੰਦੇ ਵੀ ਚੰਗੀ ਫੈਟ ਸੀਗੀ। ਤੇ ਬਾਈ ਜੀ ਜਿਹੜਾ ਹੁਣ ਮੁੱਲ ਕਿੰਨਾ ਕਰਦੇ ਪਏ, ਲੈਣ ਦੇਣ ਕੀ ਕਰਦੇ ਪਏ?
25,000।
25,000 ਜੀ।
ਹਾਂਜੀ।
ਠੀਕ ਹੈ ਜੀ, 25,000 ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਮਿਲ ਜਾਵੇਗੀ। ਸੀਲ ਸਲੱਗ ਪੂਰੀ ਹੈਗੀ, ਬਾਈ ਹੋਰਾਂ ਦੇ ਘਰ ਦੀ ਵੈੜ ਆ।
ਠੀਕ ਬਹੁਤ।
ਤੇ ਬਾਕੀ ਬਾਈ ਜੀ ਥਣ ਲੇਵਾ ਥੋੜ੍ਹਾ ਜਿਹਾ ਵਿਖਾ ਦਿੰਦੇ ਹੈ ਨਾ। ਹਾਂਜੀ ਹਾਂਜੀ। ਤੇ ਥਣ ਲੇਵੇ ਦੀ ਬਾਈ ਜੀ ਸਾਫ਼ ਆ ਬਿਲਕੁਲ?
ਹਾਂਜੀ ਹਾਂ, ਸਾਫ ਕਿ ਤਰ੍ਹਾਂ ਨੁਕਸ।
ਠੀਕ ਹੈ ਜੀ, ਠੀਕ। ਹਾਂ, ਬਾਕੀ ਚੈੱਕ ਚੁੱਕ ਤੁਹਾਡੇ ਹੱਥੀਂ ਹੋਈ ਆ ਵੀ 4 ਮਹੀਨੇ ਦੀ ਹੈ ਨਾ?
ਹਾਂ, ਬਾਕੀ ਹਾਂਜੀ ਹਾਂ, ਚੈੱਕ ਕਰੋ, 4 ਮਹੀਨੇ ਤੋਂ ਉੱਪਰ ਹੀ ਹੋ ਗਏ ਨੇ।
ਠੀਕ ਹੈ ਜੀ, ਉੱਪਰ ਹੋ ਗਏ 4 ਮਹੀਨੇ ਤੋਂ। ਤੇ ਬਾਕੀ ਬਾਈ ਜੀ 25,000 ਦੇ ਵਿੱਚੋਂ ਮਾਨਤਾਨ ਕਰ ਦਿਓਗੇ ਹੈ ਨਾ?
ਹਾਂਜੀ, ਮਾਨਤਾ ਹੈ।
ਠੀਕ ਆ, 25,000 ਦੇ ਵਿੱਚੋਂ ਦੋਸਤੋ ਇਸ ਵੈੜ ਦਾ ਵੀ ਜਿਹੜਾ ਮਾਨਤਾਨ ਬਾਈ ਹੋਰੀ ਕਰ ਦੇਣਗੇ, ਜਿਸ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਉਂਦੇ ਆ। ਦੋ ਐਨੀਮਲ ਬਾਈ ਹੋਰਾਂ ਦੇ ਕੋਲ ਆ। ਸੋ ਬਾਈ ਜੀ ਵੈਸੇ ਆਪਣਾ ਜਿਹੜਾ ਕੰਮ ਕਾਰੋਬਾਰ ਹੈ ਆਪਣਾ ਮਿਸਤਰੀ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਜਿਹੜੇ ਮੇਰੇ ਵੀਰ ਨੇ ਕਈ ਚਾਹਵਾਨ ਹੋਣ ਉਹੀ ਖਰੀਦਣ ਦੇ, ਉਹੀ ਬਾਈ ਹੋਰਾਂ ਨਾਲ ਸੰਪਰਕ ਕਰਿਓ, ਕਿਉਂਕਿ ਬਾਈ ਹੋਰਾਂ ਦਾ ਵੀ ਜਿਹੜਾ ਕੰਮ ਆ ਰੋਜ਼ ਮਰਿਆਦਾ ਦਾ ਕੰਮ ਆ ਦੋਸਤੋ, ਜਿਹੜਾ ਮਤਲਬ ਡੇਲੀ ਦਾ ਕੰਮਕਾਜ ਵਾਲੇ ਵੀਰ ਨੇ। ਸੋ ਜਿਸ ਜਿਸ ਮੇਰੇ ਵੀਰ ਭਰਾ ਨੇ ਰੇਟ ਦੋਸਤੋ ਜਿਹੜੇ ਕਰ ਦਿੱਤੇ ਆ ਦੋਨੇ ਵੈੜਾਂ ਦਾ, ਵੈੜ ਦਾ ਤੇ ਜਿਹੜਾ ਝੋਟੀ ਮੱਝ ਦਾ ਮੁੱਲ ਵੀ ਬਾਈ ਹੋਰਾਂ ਦੱਸ ਦਿੱਤਾ। ਤੇ ਜਿਸ ਜਿਸ ਦੇ ਪਰਦੇ ਵਿੱਚ ਦੋਸਤੋ ਹੋਵੇ, ਉਹ ਬਾਈ ਹੋਰਾਂ ਦੇ ਜਿਹੜੇ ਕੰਟੈਕਟ ਨੰਬਰਾਂ 'ਤੇ ਸੰਪਰਕ ਕਰ ਸਕਦਾ। ਇੱਕ ਨੰਬਰ ਆਪਾਂ ਬਾਈ ਹੋਰਾਂ ਤੋਂ ਫਿਰ ਪੁੱਛ ਲੈਂਦੇ ਆ। ਸੋ ਬਾਈ ਜੀ, ਜਿਹੜੇ ਕੰਟੈਕਟ ਨੰਬਰ ਇੱਕ ਵਾਰੀ ਆਪਣੇ ਵੀਰਾਂ ਨੂੰ ਫਿਰ ਬੋਲ ਕੇ ਜ਼ਰੂਰ ਦੱਸ ਦਿਓ।
843773 42114।
ਹਾਂਜੀ। ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹੋਰਾਂ ਦੇ ਕੋਲ ਦੋ ਐਨੀਮਲ। ਹਾਂਜੀ ਬਾਈ ਜੀ।
ਹੋਰ ਕੀ?
ਹਾਂਜੀ, ਤੋਰ ਕੇ ਵਿਖਾ ਦਈਏ ਬਾਈ ਜੀ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।